ਦੇਖੋ ਆਹ ਦਰਖਤ ਦੇ। ਵਾਹਿਗੁਰੂ ਯਾਰ ਮਿਹਰ ਕਰੇ ਸਭ ਤੇ ਯਾਰ, ਸੱਚਾ ਪਾਤਸ਼ਾਹ। ਕਿੰਨਾ ਤੇ ਨੁਕਸਾਨ ਹੋ ਗਿਆ ਯਾਰ, ਸਵਿਫਟ ਗੱਡੀ ਆ। ਆਹ ਦੇਖੋ ਲੋਕੋ ਰਾਤ ਦੇ ਕੰਮ। ਆਹ ਦੇਖੋ, ਆਹ ਦਰਖਤ ਦੇ ਆਹ ਰੋਡ ਆ ਮੇਨ, ਤੇ ਇੱਥੋਂ ਦੀ ਰਾਤ ਨੂੰ ਵਾਹਣ ਕਾਫੀ ਨੀਵੇਂ ਆ, 4 ਫੁੱਟ ਵਾਹਣ ਨੀਵਾਂ, 5 ਫੁੱਟ, ਤੇ ਰਾਤ ਨੂੰ ਕਦੇ ਚਾਂਸ ਹੋਇਆ ਵਾ। ਤੇ ਆਹ ਦੇਖੋ ਗੱਡੀ ਸਿੱਧੀ ਥੱਲੇ ਵਾਹਣ ਦੇ। ਹੋ ਸਕਦਾ ਇੱਧਰ ਦੀ ਆਈ ਹੋਵੇ ਗੱਡੀ, ਟਾਇਰ ਟੂਰ ਇਹਦੇ ਜਿਹੜੇ ਹੈਗੇ ਆ, ਆਹ ਛਪੇ ਹੋਏ ਆ ਟਾਇਰ ਗੱਡੀ ਦੇ, ਪਰ ਟਾਇਰ ਛਪੇ ਆ, ਪਰ ਜੇ ਵੇਖਿਆ ਜਾਵੇ ਦਰਖਤ ਤਾਂ ਇੱਧਰ ਦੀ ਡਿੱਗੇ ਹੋਏ ਆ। ਦੋਸਤੋ ਵੇਖੋ ਕਿੰਨਾ ਨੁਕਸਾਨ ਹੋ ਗਿਆ, ਪਰ ਵੀਰ ਹੁਣਾਂ ਦਾ ਬਚਾਅ ਹੋ ਗਿਆ ਜਿਹੜੇ ਮਤਲਬ ਇੱਥੋਂ ਵਾਲੇ ਆ ਗੱਡੀ 'ਚ ਸੀਗੇ। ਤੇ ਆਹ ਦੇਖੋ ਜੀ,
ਇਹ ਕਿਹਦੀ ਲੱਗਦੀ?
ਪਤਾ ਨਹੀਂ ਜੀ, ਰਾਤ ਹੀ ਹੋਇਆ ਲੱਗਦਾ ਕੰਮ ਇਹ ਰਾਤ ਨੂੰ। ਉਹ ਦਰਖਤ ਵਿੱਚ ਵੱਜ ਕੇ ਸਿੱਧੀ ਗਈ ਆ।
ਨਹੀਂ, ਇਹ ਤਾਂ ਹੁਣੇ ਹੀ ਹੋਇਆ।
ਹੁਣੇ ਹੀ ਹੋਇਆ ਹੋਊਗਾ।
ਬੰਦਾ ਤਾਂ ਠੀਕ ਆ, ਉਹ ਚੱਕ ਕੇ ਲੈ ਕੇ ਉਹਨਾਂ ਦੇ ਘਰੇ ਨੂੰ ਲੱਗੇ।
ਅੱਛਾ, ਉਧਰ ਹੈ। ਅੱਛਾ ਅੱਛਾ।
ਮੁੰਨਣਾ ਦਾ।
ਮੁੰਨਣਾ ਦਾ। ਇਹ ਕਿਵੇਂ ਮਤਲਬ ਦੱਸਿਆ ਦੱਸਿਆ ਨਹੀਂ ਜਾਂ ਕੋਈ ਟਾਇਰ ਟੂਰ ਦਾ ਨਾ ਪੈਂਚਰ ਪੁੰਚਰ ਹੋ ਗਿਆ ਵੇ ਹਨਾ, ਰੱਬ ਹੀ ਜਾਣਦਾ।
ਗੱਡੀ ਦਾ ਕੋਈ ਨੁਕਸਾਨ ਕਿੰਨਾ ਕੁ ਹੋ ਗਿਆ ਵਾ?
ਗੱਡੀ ਦਾ ਨੁਕਸਾਨ ਤਾਂ ਮੇਰੇ ਹਿਸਾਬ ਨਾਲ ਤਾਂ ਮਗਰਲਾ ਹੀ ਆ ਜਿਹੜਾ ਹੋਇਆ ਵਾ, ਬਾਕੀ ਮੂਹਰੋਂ ਤਾਂ ਹੁਣ ਹੈਂ।
ਨਿੰਮ ਟੁੱਟੀ ਵੀ ਆ।
ਹਾਂ, ਮੂਹਰੋਂ ਵੱਜੀ ਆ ਨਿੰਮ ਟੁੱਟੀ, ਮੂਹਰੋਂ ਵੀ ਹੋਇਆ ਹੋਊਗਾ ਨੁਕਸਾਨ।
ਵੱਟ ਤੋਂ ਵੀ ਪਤਾ ਲੱਗੂਗਾ।
ਹਾਂ, ਵੱਟ ਉੱਤੋਂ ਦੀ ਪਤਾ ਲੱਗੂਗਾ। ਬਚਾਅ ਹੋ ਗਿਆ ਬਾਕੀ ਵੀਰ ਦਾ, ਬਾਕੀ ਦੱਸ ਰਹੇ ਆ। ਵੇਖੋ ਕਿੰਨਾ ਨੁਕਸਾਨ ਹੋ ਗਿਆ ਗੱਡੀ ਦਾ, ਸਿੱਧੀ ਝੋਨੇ 'ਚ ਉਤਰ ਗਈ ਗੱਡੀ। ਵਾਹਿਗੁਰੂ ਯਾਰ ਮਿਹਰ ਕਰੇ ਸਭ ਤੇ ਯਾਰ, ਸੱਚਾ ਪਾਤਸ਼ਾਹ। ਕਿੰਨਾ ਤੇ ਨੁਕਸਾਨ ਹੋ ਗਿਆ ਯਾਰ, ਸਵਿਫਟ ਗੱਡੀ ਆ, ਮਨਾਵਾਂ ਦਾ ਬਾਈ ਦੱਸਿਆ ਜਾ ਰਿਹਾ। ਸੁਬਾਹ ਹੁਣੇ ਹੀ ਹੋਇਆ ਹਜੇ ਨੁਕਸਾਨ ਦੋਸਤੋ।